ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਵਾਧੇ ਤਣਾਅ ਦੇ ਮੱਦੇਨਜ਼ਰ ਲਗਾਤਾਰ ਹਮਲੇ ਜਿਹੜੇ ਕਿ ਕੀਤੇ ਜਾ ਰਹੇ ਨੇ ਤੇ ਸਰਹੱਦੀ ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਰਿਹਾ। ਉੱਥੇ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਸਮੇਂ ਸਿਰ ਨਵੀਆਂ ਐਡਵਾਈਜ਼ਰੀਆਂ ਜਿਹੜੇ ਕਿ ਜਾਰੀ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਫਿਰੋਜ਼ਪੁਰ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਦੁਕਾਨਾਂ ਨੂੰ ਬੰਦ ਕਰਵਾ ਕੇ ਦੁਕਾਨਦਾਰਾਂ ਨੂੰ ਆਪਣੇ ਘਰਾਂ ਦੇ ਵਿੱਚ ਜਾਣ ਲਈ ਕਹਿ ਦਿੱਤਾ ਤੇ ਅਗਲੇ ਹੁਕਮਾਂ ਤੱਕ ਸਾਰੀਆਂ ਦੁਕਾਨਾਂ, ਸਾਰਾ ਬਾਜ਼ਾਰ ਜਿਹੜਾ ਕਿ ਉਹ ਬੰਦ ਰਹੇਗਾ। ਤੁਸੀਂ ਵੀ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਦਿਨ ਦਿਹਾੜੇ ਜਿਹੜਾ ਕਿ ਸੰਨਾਟਾ ਉਹ ਛਾਇਆ ਹੋਇਆ। ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਪਹੁੰਚੀਆਂ, ਦੁਕਾਨਾਂ ਜਿਹੜੇ ਕਿ ਬੰਦ ਕਰਵਾ ਦਿੱਤੀਆਂ ਤੇ ਦੁਕਾਨਦਾਰਾਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਰਹਿਣ ਦੀ ਜਿਹੜੀ ਕਿ ਅਪੀਲ ਉਹ ਕੀਤੀ ਜਾ ਰਹੀ ਹੈ। ਦੱਸਦੀ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜੀਆਂ ਕਿ ਨਾਪਾਕ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਸ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਕਾਫੀ ਹਰਕਤ ਦੇ ਵਿੱਚ ਆਇਆ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਾਇਰਨ ਵਜਾ ਕੇ ਲੋਕਾਂ ਨੂੰ ਅਲਰਟ ਰਹਿਣ ਲਈ ਕਿਹਾ ਗਿਆ ਤੇ ਪਾਕਿਸਤਾਨ ਵੱਲੋਂ ਕੀਤੇ ਜਾ ਰਹੇ ਹਮਲੇ ਦੀ ਜਾਣਕਾਰੀ ਦਿੱਤੀ। ਉੱਥੇ ਹੀ ਹੁਣ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਦੁਕਾਨਦਾਰਾਂ ਨੂੰ ਘਰਾਂ ਨੂੰ ਜਾਣ ਲਈ ਕਿਹਾ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਦੁਕਾਨਦਾਰਾਂ ਦਾ।
ਬਾਜ਼ਾਰ ਪੂਰੇ ਬੰਦ ਕਰਾ ਦਿੱਤੇ ਗਏ ਆ?
ਬਿਲਕੁਲ ਜੀ, ਬਿਲਕੁਲ।
ਕਿਹਨਾਂ ਵੱਲੋਂ ਕਰਾਏ ਗਏ ਆ ਜੀ?
ਇਹ ਪੁਲਿਸ ਦੀ ਮਨੈਦੀ ਹੋ ਰਹੀ ਹੈ ਜੀ।
ਕੀ ਕਹਿ ਰਹੇ ਆ ਜੀ?
ਉਹ ਕਹਿੰਦੇ ਬਾਜ਼ਾਰ ਬੰਦ ਕਰੋ ਤੇ ਆਪਣੇ ਆਪਣੇ ਘਰਾਂ 'ਚ ਰਹੋ, ਆਪਣੀ ਸੁਰੱਖਿਆ ਤੁਹਾਡੇ ਆਪਦੇ ਹੱਥ ਵੱਸ ਹੈ।
ਤੇ ਫਿਰ ਵੀ ਵੇਚਦੇ ਲੋਕ ਬਾਹਰ ਘੁੰਮ ਰਹੇ ਨੇ।
ਲੋਕਾਂ ਨੂੰ ਹੁਣ ਪੈਸੇ ਦਾ ਪਿਆਰ ਹੈ, ਕੀ ਕਰੇ, ਜ਼ਿੰਦਗੀ ਨਾਲ ਨਹੀਂ ਪਿਆਰ ਹੈਗਾ, ਕੀ ਕਰ ਸਕਦੇ ਆ।
ਤੇ ਘਰੇ ਰਹਿਣਾ ਚਾਹੀਦਾ ਲੋਕਾਂ ਨੂੰ।
ਬਿਲਕੁਲ ਜੀ, ਬਿਲਕੁਲ, ਘਰੇ ਰਹਿਣਾ ਚਾਹੀਦਾ, ਬਿਲਕੁਲ ਮੰਨਣੀ ਚਾਹੀਦੀ ਹੈ ਜੀ।
ਪ੍ਰਸ਼ਾਸਨ ਦੀ ਗੱਲ ਮੰਨਣੀ ਚਾਹੀਦੀ ਆ।
ਇਸ ਟਾਈਮ ਪ੍ਰਸ਼ਾਸਨ ਹੀ ਇਹ ਸਭ ਜਿਹਨੂੰ ਗੱਲ ਮੰਨਣੀ।
ਆ ਕਿਹੜਾ ਬਾਜ਼ਾਰ ਆ ਸਰ?
ਇਹ ਦਿੱਲੀ ਗੇਟ ਹੈ ਜੀ, ਪੁਲਿਸ ਸਟੇਸ਼ਨ ਮੇਰਾ ਸੰਜੀਵ ਕੁਮਾਰ।
ਕੀ ਨਾਮ ਆ ਸਰ ਤੁਹਾਡਾ? ਬਾਜ਼ਾਰ ਪੂਰਾ ਬੰਦ ਕਰਾ ਦਿੱਤਾ ਗਿਆ?
ਹਾਂ, ਪੂਰਾ ਬੰਦ ਹੈ।
ਕਿਹਨਾਂ ਵੱਲੋਂ ਕਰਾਇਆ ਗਿਆ?
ਹੈ ਪੁਲਿਸ ਵਾਲੇ ਬੰਦੇ।
ਕਿੰਨੇ ਸਾਰਾ ਬੰਦ ਕਰਵਾ ਦਿੱਤਾ ਗਿਆ?
ਹਾਂਜੀ।
ਕੀ ਕਹਿ ਰਹੇ ਪੁਲਿਸ ਵਾਲੇ?
ਕਹਿੰਦੇ ਬੰਦ ਕਰੋ 15 ਮਿੰਟ ਦੇ ਵਿੱਚ ਵਿੱਚ।
ਸਾਰਾ ਕਰਦਾ ਤੇ ਘਰੋਂ ਬਾਹਰ ਨਿਕਲਣ ਵੀ ਬੰਦ ਕੀਤਾ?
ਹਾਂਜੀ। ਹਾਂਜੀ।
ਕੀ ਕਹਿ ਰਹੇ ਆ?
ਕਹਿੰਦੇ ਘਰਾਂ 'ਚ ਰਹੋ।
ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਅਜਿਹਾ ਫੈਸਲਾ ਲਿਆ ਜਾ ਰਿਹਾ। ਫਿਲਹਾਲ ਅਜਿਹੀ ਕੋਈ ਵੀ ਗੱਲਬਾਤ ਨਹੀਂ, ਪਰ ਫਿਰ ਵੀ ਜਿਹੜੇ ਕਿ ਇਹਤਿਆਤ ਵਰਤਣੇ ਚਾਹੀਦੇ। ਇਸ ਦੇ ਮੱਦੇਨਜ਼ਰ ਲੋਕਾਂ ਨੂੰ ਜਿਹੜਾ ਕਿ ਦੁਕਾਨਾਂ ਬੰਦ ਕਰਨ ਲਈ ਕਿਹਾ ਗਿਆ।
ਬੇਨਤੀ ਆ ਕਿ ਕੋਈ ਵੀ ਮੇਰਾ ਵੀਰ ਦੁਕਾਨ ਨਾ ਖੋਲੇ, ਆਪੋ ਆਪਣੇ ਘਰਾਂ ਦੇ ਵਿੱਚ ਬੈਠੋ। ਕੋਈ ਵੀ ਮੇਰਾ ਵੀਰ ਬਾਜ਼ਾਰ ਦੇ ਵਿੱਚ ਨਾ ਘੁੰਮੇ, ਆਪੋ ਆਪਣੇ ਘਰਾਂ ਦੇ ਵਿੱਚ ਬੈਠੋ। ਕੋਈ ਵੀ ਨਾ ਵਹੀਕਲ ਲੈ ਕੇ ਆਪ ਬਾਜ਼ਾਰ ਦੇ ਵਿੱਚ ਆਵੇ, ਆਪੋ ਆਪਣੇ ਘਰਾਂ ਦੇ ਵਿੱਚ ਬੈਠੋ। ਬਾ ਹੁਕਮ ਡੀਸੀ ਸਾਹਿਬ, ਬਾ ਹੁਕਮ ਐਸਐਸਪੀ ਸਾਹਿਬ, ਕੋਈ ਵੀ ਮੇਰਾ ਵੀਰ।
ਸੋ ਦੱਸ ਦਈਏ ਕਿ ਲਗਾਤਾਰ ਸਥਿਤੀ ਕਾਫੀ ਤਣਾਅਪੂਰਨ ਬਣੀ ਹੋਈ ਹੈ ਤੇ ਲੋਕ ਕਾਫੀ ਸਹਿਮੇ ਹੋਏ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ।